ਚਮਕੌਰ ਦਾ ਰਣ ਵੀ ਉਹਦੇ ਨਾਲ ਬੋਲਦਾ, ਫਤਿਹ ਦੀ ਆਸ 'ਚ ਰੂਹਾਂ ਨੂੰ ਤੋਲਦਾ। ਲੱਖਾਂ ਦੀ ਗਿਣਤੀ ਫਿਕਰ ਹੀ ਕੋਈ ਨਾ, ਗੋਬਿੰਦ ਸਿੰਘ ਦੀ ਅੱਖ 'ਚ ਡਰ ਦਾ ਜ਼ਿਕਰ ਹੀ ਕੋਈ ਨਾ। ਮਾਛੀਵਾੜੇ ਦਾ ਇਤਿਹਾਸ। ਉਹ ਰਣ ਮਾਛੀਵਾੜੇ ਦਾ ਤੇ ਵਿੱਚ ਸੁੱਤਾ ਪਿਆ ਸ਼ੇਰ, ਮੁਗਲਾਂ ਨੇ ਭਾਵੇਂ ਲਿਆ ਘੇਰ, ਅੱਗੇ ਕੀ ਬਣਨਾ ਕਦੇ ਸੋਚਿਆ ਨਹੀਂ ਫੇਰ। ਮਾਛੀਵਾੜੇ ਦਾ ਜੰਗਲ ਹੋਇਆ ਗੂੜ੍ਹਾ ਤੇ ਹਨੇਰਾ, ਹਿੰਦ ਦੇ ਪੀਰ ਨਾਲ ਹੋਈ ਜੰਗ, ਪਿਆ ਮੌਤ ਦਾ ਘੇਰਾ। ਲੱਖਾਂ ਦੀ ਗਿਣਤੀ ਆਈ ਮੁਗਲਾਂ ਦੀ ਫੌਜ, ਗੁਰੂ ਬੈਠਾ ਵਿੱਚ ਲਾਗੇ ਅਕਾਲ ਦੀ ਮੌਜ। ਆ ਮਾਛੀਵਾੜੇ ਦਾ ਜੰਗਲ ਚਾਹੇ ਚਮਕੌਰ ਦੀ ਗੜ੍ਹੀ, ਗੋਬਿੰਦ ਰਾਏ ਨੇ ਹਾਰ ਨੀ ਮਨਜ਼ੂਰ ਕਰੀ। ਤੀਰ ਤੇ ਤੀਰ ਵਰਿਆ, ਜ਼ਮੀਨ ਲਹੂ ਨਾਲ ਕੀਤੀ ਹਰੀ। ਉਹ ਕਿਤੇ ਸਿਰ ਵੱਢੇ ਪਏ, ਕਿਤੇ ਹੱਡਾਂ ਨਾਲ ਪਈ ਭਰੀ। ਲੱਖਾਂ ਦੀ ਫੌਜ ਸੱਚੇ ਪਾਤਸ਼ਾਹ ਤੋਂ ਡਰੀ, ਹੈ ਨੀ ਮਜ਼ਾਕ ਗੱਲ ਮੈਂ ਕੀਤੀ ਖਰੀ। ਲੱਖਾਂ ਦੀ ਫੌਜ ਸੱਚੇ ਪਾਤਸ਼ਾਹ ਤੋਂ ਡਰੀ, ਹੈ ਨੀ ਮਜ਼ਾਕ ਗੱਲ ਮੈਂ ਕੀਤੀ ਖਰੀ। ਉਹ ਖਾਲੀ ਪਿਆ ਮੈਦਾਨ ਉਹਨੇ ਲਾਸ਼ਾਂ ਨਾਲ ਭਰਿਆ, ਲੱਖਾਂ ਦੀ ਫੌਜ ਵਜ਼ੀਰ ਖਾਨ ਚਾਲੀ ਸਿੰਘਾਂ ਤੋਂ ਡਰਿਆ। ਸੌ ਸਾਖੀ ਤੇ ਸਾਹਿਬ ਸ਼੍ਰੀ ਦਸਮ ਗ੍ਰੰਥ ਤੇ ਪੜ੍ਹੀ ਬਾਣੀ, ਕਦੇ ਕਿੱਥੋਂ ਸ਼ੁਰੂ ਹੋਇਆ ਪੰਥ, ਬਿਨਾਂ ਕਫਨ ਤੋਂ ਦਫਨ ਉਹਨੇ ਕੀਤੇ ਹੋਏ ਨੇ। ਦੁੱਖ ਸੋਚੇ ਵੀ ਨਹੀਂ ਹੋਣੇ ਉਹ ਤੇ ਬੀਤੇ ਹੋਏ ਨੇ। ਉਹ ਕੱਚੇ ਗੜ੍ਹ ਦੀ ਅਟਾਰੀ 'ਚ ਬੈਠਾ ਤੀਰ ਵਰਾਏ, ਤੋੜੇ ਦਾਰ ਬੰਦੂਕਾਂ ਵਾਲੇ ਪਾਰ ਬੁਲਾਏ। ਚਮਕੌਰ ਦੀ ਜੰਗ ਨਿਰੀ ਦੇਹਾਂ ਦੀ ਤਬਾਹੀ, ਨੱਚੇ ਚਾਰੇ ਪਾਸੇ ਮੌਤ ਨਾ ਕੋਈ ਦਿਸੇ ਰਾਹੀ। ਛੱਡ ਪੰਥ ਦੇ ਜੈਕਾਰੇ ਉਹ ਮੌਤ ਬੁਲਾਈ, ਜਦਾਂ ਦੀ ਦੇ ਦਿਨ ਆਏ ਆਖਰੀ। ਉਹ ਉਹ ਕਿਲੇ ਵੱਲ ਆਈ ਜਾਂਦਾ ਆ, ਗੱਡੀ ਚੜ੍ਹਾਈ ਜਾਂਦਾ, ਰੋਕੀ ਜਾਂਦਾ ਨਾਹਰ ਖਾਨ ਵਰਗੇ ਉਹ ਠੋਕੀ ਜਾਂਦਾ। ਉਹ ਤੀਰ ਕੰਨ ਥਾਈਂ ਖਿੱਚ ਕੇ ਕਿਲੇ ਨੂੰ ਪੌੜੀ ਲਾਈ, ਅੱਖਾਂ ਉਹਨਾਂ ਮੀਚ ਕੇ ਮਾਰ ਮਾਰ ਕੇ ਸਿਰ ਖਰਬੂਜੇ ਵਾਂਗੂ ਪਾੜਦਾ। ਉਹ ਪੋਹ ਦੇ ਮਹੀਨੇ ਹੱਡ ਵੈਰੀਆਂ ਦੇ ਰਾੜਦਾ, ਹਸਾੜਦਾ, ਕਬਰਾਂ ਉਜਾੜਦਾ। ਦੇਖ ਕੇ ਕਿਸੇ ਦੀ ਹਿੰਮਤ ਹੋਈ ਕਿਲੇ ਵੱਲ ਨੀ, ਪਿਆ ਮੌਤ ਦਾ ਵਿਰਾਮ, ਕਹਿੰਦੇ ਦੇਖਾਂਗੇ ਇਹਨੂੰ ਕੱਲ੍ਹ ਨੀ। ਉਹ ਦਿਨ ਚੜ੍ਹਿਆ ਫੇਰ ਦੇ ਕੇ ਥਾਪੜਾ ਭੇਜਿਆ ਸ਼ੇਰ ਗਿਆ ਜਿੱਤਿਆ। ਜੇ ਮੈਨੂੰ ਕਹਿੰਦਾ ਆਖੀਂ ਨਾ ਅਜੀਤ ਫੇਰ। ਪੰਜ ਦਾ ਕਾਫਲਾ ਡੇਢ ਲੱਖ ਨੂੰ ਮੱਲੀ ਜਾਂਦਾ, ਉਮਰ ਸਤਾਰਾਂ, ਚਾਰ ਸੌ ਫੁੱਟ ਸਰੀਰ ਤੇ ਚੱਲੀ ਜਾਂਦਾ। ਆ ਵੱਡੇ ਜਰਨੈਲਾਂ ਦੀ ਸੰਜੋ ਨੂੰ ਉਹਨੇ ਮਿੱਟੀ ਕਰਾਤਾ, ਆਖਰੀ ਨੇਜੇ ਨੇ ਜੀਤ ਫਤਿਹ ਕਰਾਤਾ, ਆਖਰੀ ਨੇਜੇ ਨੇ ਜੀਤ ਸਿੰਘ ਫਤਿਹ ਕਰਾਤਾ। ਉਹ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸ਼ੇਰ, ਗੁਰੂ ਦਾ ਕਾਲਜਾ ਚੀਰ ਪੈ ਗਿਆ ਕੇਰ। ਗੁਰੂ ਦੇ ਜੈਕਾਰੇ ਦਾ ਨਾ ਕੋਈ ਆਇਆ ਜਵਾਬ, ਮੁਗਲਾਂ ਨੂੰ ਵੀ ਟੁੱਟਦਾ ਦੇਖਿਆ ਖੌਫ। ਸੂਰਾ ਡੋਲਿਆ ਨੀ ਉਹ ਕਿਹਾ ਜੰਗ ਅਜੇ ਜਾਰੀ, ਹਨੇਰੇ 'ਚ ਨਿਕਲੇ ਕੱਲੇ ਕਰਕੇ ਤਿਆਰੀ। ਕਿਹਾ ਹਿੰਦ ਪੀਰ ਮਰਾਵਤ ਨਾ ਮਾਰ ਕੇ ਨੱਗ ਨੀ ਸੱਟੇ ਹਾਥੀ ਐਰਾਵਤ। ਮਾਛੀਵਾੜੇ ਦੇ ਵਿੱਚ ਲੱਭੀ ਉਹਨੇ ਪਨਾਹ, ਕੰਡਿਆਂ ਦਾ ਬਣਿਆ ਏ ਉਹਦਾ ਰਾਹ। ਹਰ ਬੂਟਾ ਜਾਨ ਲੇਵਾ ਲੁਕਾਉਂਦਾ ਸੀ ਭੇਦ, ਕੋਈ ਨਾ ਜਾਣਦਾ ਵਿੱਚ ਲਿਖਿਆ ਕੀ ਵੇਦ। ਕੱਚੇ ਮਣ ਦਾ ਸਰ੍ਹਾਣਾ ਥੱਲੇ ਸੁੱਤਾ ਪਿਆ ਜੰਡ, ਲੀਰੋ ਲੀਰ ਪੋਸ਼ਾਕ ਹੱਡ ਚੀਰਵੀਂ ਠੰਡ। ਕਰੇ ਰੱਬ ਨਾਲ ਗੱਲ ਕਿਹਾ ਕਿਸੇ ਦਾ ਡਰ ਨਾ ਕੋਈ ਵੰਡ ਇਹ ਜੰਗਲ ਹੈ ਸ਼ਾਂਤ। ਇੱਥੇ ਹੋਈਆਂ ਸੀ ਲੜਾਈਆਂ, ਮੁਗਲ ਲੱਭਦੇ ਫਿਰਦੇ ਬਣੇ ਹੋਏ ਆ ਕਸਾਈਆਂ, ਪਰ ਸਿੰਘ ਨਹੀਂ ਮੁੱਕੇ ਇਹਨਾਂ, ਮੁੱਕੇ ਮੁਕਾਤੇ ਸਾਹ ਕਾਲਜੇ ਨੂੰ ਛੱਡ ਇਹਨਾਂ ਹਲਕਾਂ ਨੂੰ ਲਾਤੇ। ਕਦੇ ਤਾਰੀ ਜਾਂਦੇ ਖੱਲਾਂ, ਕਦੇ ਆਰਿਆਂ 'ਚ ਦਈ ਜਾਂਦੇ। ਸਿੰਘ ਕੌਮ ਕੋਈ ਵੱਖਰੀ ਏ, ਸਾਰਿਆਂ ਨੂੰ ਕਹੀ ਜਾਂਦੇ। ਹਾਂ ਰਹੀ ਜਾਂਦੇ ਸਾਹ ਇਹਨਾਂ ਦੇ ਉੱਤੇ ਉੱਤੇ ਰਹੀ ਜਾਂਦੇ, ਆਲੂ ਕੰਡੇ ਬਈ ਜਾਂਦੇ। ਆਈ ਜਾਂਦੀਆਂ ਅੱਖਾਂ ਇਹਨਾਂ ਦੀ ਬਾਹਰ ਨੂੰ ਨੀ ਮੰਨਦੇ ਹਾਰ ਕਿਉਂ ਨੀ। ਇੱਥੇ ਜੰਮੇ ਸੀ ਹੋਰ, ਅੱਗ ਵਰਗੀ ਧਰਤੀ ਬਣ ਗਈ ਸੀ ਜ਼ੋਰ। ਇਹ ਕੰਡਿਆਂ ਦਾ ਰਾਹ ਬਣੇ ਮੈਦਾਨੇ ਜੰਗ, ਹਰ ਪੱਤਾ ਹਰ ਟਾਹਣੀ ਇਹਦੇ ਆਪਣੇ ਰੰਗ। ਇੱਥੇ ਹੋਈਆਂ ਨੇ ਝੜਪਾਂ, ਚੱਲੀ ਗੋਲੀਆਂ ਤਿੱਖੀਆਂ, ਖਾਲਸੇ ਨੇ ਆਪ ਕਿਸਮਤਾਂ ਲਿਖੀਆਂ, ਚਾਲੇ ਪਾਏ ਨੇ ਗੁਰੂ ਨੇ ਬਣ ਉੱਚਦਾ ਪੀਰ। ਦਸ ਟੰਕ ਦੀ ਕਮਾਨ 'ਚ ਜਦੋਂ ਚੱਲਦਾ ਤੀਰ। ਹਾਂ, ਇੱਥੇ ਹੋਈਆਂ ਨੇ ਝੜਪਾਂ, ਚੱਲੀ ਗੋਲੀਆਂ ਤਿੱਖੀਆਂ, ਖਾਲਸੇ ਨੇ ਆਪ ਕਿਸਮਤਾਂ ਲਿਖੀਆਂ, ਚਾਲੇ ਪਾਏ ਨੇ ਗੁਰੂ ਨੇ ਬਣ ਉੱਚਦਾ ਪੀਰ। ਆਸਮਾਨ ਦੀ ਹਿੱਕ ਪਾੜਦਾ ਜਾਂਦਾ ਦਸ ਟੰਕ ਦੀ ਕਮਾਨ 'ਚ ਜਦੋਂ ਚੱਲਦਾ ਤੀਰ। ਉਹ ਦਸ ਟੰਕ ਦੀ ਕਮਾਨ 'ਚ ਜਦੋਂ ਚੱਲਦਾ ਤੀਰ। ਉਹ ਮਾਛੀਵਾੜਾ ਜੰਗਲ ਨਹੀਂ, ਇਹ ਮੇਰਾ ਤਖਤ ਹੈ। ਦੁਸ਼ਮਣ ਕਹੇ ਕੱਲਾ, ਮੈਂ ਕਹਿਣਾ ਨਾਲ ਮੇਰਾ ਰੱਬ। ਤੇਗ ਦੀ ਲਲਕਾਰ ਸੁਣ ਕੰਬ ਉੱਠੂ ਅਸਮਾਨ, ਤੇਰਾ ਅੰਤ ਨੇੜੇ ਜ਼ਾਲਮਾ, ਮੇਰੀ ਫਤਿਹ ਦਾ ਐਲਾਨ।